ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲੇ ਹੀ ਹੋ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਦਾ ਵੀ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ 'ਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਗ ਕਹਿੰਦੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗਦਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਕਿਹਦਾ ਟੈਂਪੂ ਕੀ ਭਾਗ ਇਥੇ ਦਾ ਗੇ ਕਹਿੰਦੇ ਜਿਉਂ ਤੁਸੀਂ ਇਹਦੀ ਗਾਇ ਕੋਈ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੱਡਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦ ਤੀਏ ਸਾਰਾ ਪੰਜਾਬ ਸ਼ਾਮਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਬ ਨਹੀਂ ਇਹ ਮੇਰੇ ਜਵਾਕੇ ਦੇਖਣਗੇ ਵੀ ਉੱਥੇ ਬ੍ਰਿਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪੇਲਾ ਕਰਨਾ ਕੋ ਕੁੱਟਾ ਆ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਸਿੰਘ ਕੇ ਬਥੇਰੇ ਪਹਿਲਾਂ ਕਰਦੇ ਤੁਸੀਂ ਵੀ ਕਰ ਲਓ ਤੇ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਜੋ ਨੰਗੇ ਹੋਗੇ ਛਲਕਦੇ ਆਏ ਖੜ੍ਹਜੋਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੁਲਾ ਗੁੱਲੂ ਹੁਣ ਦੋ ਜੈਂਡਰ ਹੀ ਰਹਿਣੇ ਆ ਇੱਥੇ ਇੱਕ ਬਿਠਣਾ ਜਿਹੜੀ ਪੋਸਟ ਵਾਲੀ ਪੜੀ ਗਈ ਹੈ ਨਾ ਤੇ ਦੇਖੋ ਇਹਨਾਂ ਦੇਖੋ ਇਸ ਚੀਜ਼ ਨੂੰ ਉਹ ਬਸ ਤੇ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਕੋ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦੇ ਤਾਰਾ ਆਈਪੀਐਸ ਅਧਿਕਾਰੀਆਂ ਨੇ ਵੀ ਜੋੜੇ ਮਗਰ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ ਹੈ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕ ਯੂਨੀਵਰਸਿਟੀ ਜਾਂਚ ਹੋਵੇ ਉਹ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਹੈ ਜਿਹੜੇ ਸ਼ਾਮਲ ਬੜਕੇ ਅੰਦਰ ਦੇ ਉਹ ਉਧਰ ਨੂੰ ਥੋੜੀ ਜਾਣਾ ਇਹਦਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਇਹ ਰਾਨੀ ਦੀ ਗੱਲ ਆ ਕਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਸਤੀਆਂ ਤੇ ਹਾਰੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਘਟਾਰੂ ਚੱਕ ਵਰਗੇ ਪਹਿਲਾਂ ਹੀ ਹੋ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਦੇ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇਦੰਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਹਿੰਦੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਣਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਕਿਹਦਾ ਟੈਂਪੂ ਕੀ ਬਾਗਤ ਜੇ ਕਹਿੰਦੇ ਜਿਨੂੰ ਤੁਸੀਂ ਸਿਰੇ ਦੀ ਗਾਇ ਰੋਕਣ ਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਹਾਂ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੜਾਂਗੇ ਵੀ ਜੇ ਤੁਸੀਂ ਆਹ ਕੋਈ ਆ ਜਾ ਮੇਲਾ ਮੁੰਡਾ ਪੰਜਾਬ ਦੀ ਸ਼ਰਤ ਦੇ ਕਰਾਉਣੀ ਆ ਜੀ ਫਿਰ ਕੀ ਜੱਟ ਬੰਦੇ ਦਾ ਸਾਰਾ ਪੰਜਾਬ ਸ਼ਾਮਲ ਹੈ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਭਰਾ ਭਰਾ ਜਵਾਕ ਨੇ ਇਹ ਮੇਰੇ ਜਵਾਕ ਦੇ ਦੇਖਣਗੇ ਵੀ ਉੱਥੇ ਟ੍ਰਿਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਆ ਤੁਸੀਂ ਸਾਡੀਆਂ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਜੇ ਜੇ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪਹਿਲਾ ਕਰਨਾ ਕੋ ਕੁੱਤਾ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛੱਪ ਕੇ ਬਥੇਰੇ ਭਲਾ ਕਰਦੇ ਤੁਸੀਂ ਵੀ ਕਰ ਲਓ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਟਾਈਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਗੇ ਅਸੀਂ ਵੀ ਮੇਰੀ ਜਾਦੀ ਹੈ ਜੀ ਇਹ ਐ ਨਹੀਂ ਜਾਦੀਆਂ ਹੁੰਦਾ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੁਲਗੁਲੂ ਹੋਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬਹਿਣਾ ਜਿਹੜੀ ਪੁਲਿਸ ਵਾਲੀ ਬਣੀ ਗਈ ਹੈ ਨਾ ਤੇ ਜਿਵੇਂ ਦੇਖੋ ਛੀ ਉਹ ਬਸ ਇਹ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮਗਲਰ ਆ ਉਹ ਫੜ ਲਿਆ ਇਹਨਾਂ ਦਾ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜਦੀ ਖਬਰਾਂ ਕੌਣ ਕੌਣ ਸ਼ਾਮਲ ਹਨ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦੇ ਤਾਰਾ ਆਈਪੀਐਸ ਦੇ ਘਰ ਦੇ ਨਾਲ ਵੀ ਜੁੜਦੇ ਨੇ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦੇ ਆ ਇਹਦੀ ਜਾਂਚ ਹੋਵੇ ਇਹਦੀ ਪੜਤਾਲ ਹੋਵੇ ਕਿ ਯੂਨੀਵਰਸਲ ਜਾਂਚ ਹੋਵੇ ਕੋਈ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਆ ਜਦ ਜੇ ਸ਼ਾਮਾ ਦਾ ਫੜਕੇ ਅੰਦਰ ਦੋ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ